ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਮੈਂ ਤਾਂ ਤੁਹਾਡੀ ਇਹੀ ਅਰਦਾਸ ਬੇਨਤੀ ਕਰਦੀ ਹਾਂ, ਤੁਹਾਡੇ ਵੱਲੋਂ ਮੈਨੂੰ ਖੁਸ਼ੀ ਦੇ ਮੈਸੇਜ ਆਉਣ। ਮੈਨੂੰ ਕੋਈ ਵੀ ਮੇਰੀ ਭੈਣ ਦਾ ਦੁਖੀ ਮਨ ਦੇ ਨਾਲ ਮੈਸੇਜ ਨਾ ਆਵੇ, ਨਾ ਹੀ ਕਿਸੇ ਮੇਰੇ ਭਰਾ ਦਾ ਤੇ ਨਾ ਹੀ ਕਿਸੇ ਮੇਰੀ ਬੇਟੀ ਦਾ ਤੇ ਨਾ ਹੀ ਮੇਰੇ ਬੇਟੇ ਦਾ। ਮੈਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਵੀ ਸਾਰੇ ਨਵਾਂ ਸਾਲ ਆ ਰਿਹਾ, ਸਾਰਿਆਂ ਲਈ ਖੁਸ਼ੀਆਂ ਲੈ ਕੇ ਆਵੇ ਤੇ ਹਰ ਇੱਕ ਦਾ ਮੈਸੇਜ ਇਹੀ ਆਵੇ ਵੀ ਸਾਡੇ ਤਾਂ ਜੀ ਫਟਾਫਟ ਕੰਮ ਬਣ ਗਏ, ਹੈ ਕਿ ਨਹੀਂ? ਹਾਂਜੀ, ਅੱਜ ਤੁਹਾਨੂੰ ਮੈਂ ਪਰਫਿਊਮ ਬਾਰੇ ਦੱਸਣ ਲੱਗੀ ਹਾਂ, ਪਰਫਿਊਮ ਦੇ ਕੀ ਕੀ ਫਾਇਦੇ ਨੇ। ਪਹਿਲਾਂ ਤਾਂ ਮੈਂ ਤੁਹਾਨੂੰ ਕਹਿਣ ਲੱਗੀ ਹਾਂ ਵੀ ਹਰ ਇੱਕ ਇਨਸਾਨ, ਦੇਖੋ, ਪੈਸਾ ਹਰ ਕੋਈ ਵਰਤਦਾ, ਪੈਸੇ ਦਾ ਦੂਜਾ ਨਾਮ ਲక్ష్ਮੀ ਆ। ਦੇਖੋ, ਲక్ష్ਮੀ ਸਾਡੇ ਘਰੇ ਆਉਣ ਦੇ ਕਈ ਕਾਰਨ ਜਾਂ ਕਈ ਕਾਰਨ ਹੁੰਦੇ ਨੇ, ਨਹੀਂ ਆਉਂਦੀ। ਪਹਿਲਾਂ ਤੁਸੀਂ ਇਹ ਧਿਆਨ ਨਾਲ ਸੁਣੋ, ਜਿਹੜੇ ਮੈਂ ਕਾਰਨ ਦੱਸਣ ਲੱਗੀ ਹਾਂ ਵੀ ਤੁਹਾਡੇ ਘਰੇ ਲక్ష్ਮੀ ਨਾ ਆਉਣ ਦੇ ਕੀ ਕਾਰਨ ਹੁੰਦੇ ਨੇ ਜਾਂ ਰੁਕ ਨਹੀਂ ਰਹੀ ਉਹਦੇ ਕੀ ਕਾਰਨ ਹੁੰਦੇ ਨੇ। ਪਹਿਲੀ ਤਾਂ ਗੱਲ ਜਿਹੜੀ ਫਲੈਸ਼ ਆ, ਅੱਜ ਕੱਲ੍ਹ ਸਾਡਾ ਇੱਕ ਸਾਰਿਆਂ ਦਾ ਹੋ ਗਿਆ, ਕੰਮ ਵਾਲੀ ਹਰ ਇੱਕ ਦੇ ਘਰੇ ਲੱਗੀ ਹੁੰਦੀ ਆ, ਉਹੀ ਕਰ ਲੂਗੀ ਸਾਫ਼, ਆ ਰਜਨੀ ਹੈ ਇੰਨੀ ਫਲਾਨੀ ਹੈ ਢਿਮਕੀ ਹੈ, ਕਰਦੇ ਸਾਫ਼ ਹੈ। ਦੇਖੋ, ਕਦੇ ਵੀ ਮੈਂ ਆਪਦੀਆਂ ਭੈਣਾਂ ਨੂੰ ਤੇ ਬੇਟੀਆਂ ਨੂੰ ਕਹਿੰਦੀ ਹਾਂ, ਫਲੈਸ਼ ਕਿਸੇ ਤੇ ਵੀ ਸਾਫ਼ ਨਾ ਕਰਵਾਓ। ਕਿ ਬੁਰਸ਼ਾਂ ਤੋਂ ਤੁਸੀਂ ਪਾਓ ਜਿਹੜਾ ਪਾਉਂਦੀਆਂ ਨੇ, ਉਹਨੂੰ ਕੀ ਕਹਿੰਦੇ, ਨੀਲਾ ਨੀਲਾ ਜਿਹਾ ਹੁੰਦਾ, ਇਹ ਟੋਇਲਟ ਵਾਸ਼ ਕਰਨ ਵਾਲਾ, ਸਾਫ਼ ਕਰਨ ਵਾਲਾ, ਤੇ ਉਹ ਹਾਰਪਿਕ, ਤੇ ਉਹ ਆਪ ਪਾਓ ਤੇ ਆਪਣੀ ਜਿਹੜੀ ਫਲੈਸ਼ਾਂ ਨੂੰ ਸਾਫ਼ ਕਰੋ। ਕਿੱਡੀ ਕੁ ਵੱਡੀ ਗੱਲ ਆ ਇਹ, ਕਿਸੇ 'ਤੇ ਇੰਨਾ ਡਿਪੈਂਡ ਨਾ ਹੋਇਆ ਕਰੋ। ਇੱਕ ਮੈਂ ਅੱਗੇ ਵੀ ਕਹਿੰਦੀ ਹੁੰਦੀ ਆ ਵੀ ਆਪਦੇ ਅੰਡਰ ਦੇ ਜਿਹੜੇ ਕੱਪੜੇ ਨੇ ਇਹ ਕਿਸੇ ਤੋਂ ਨਾ ਧਵਾਵੋ, ਨਾ ਜੈਂਟਸ ਨਾ ਮਰਦ। ਇੰਨਾ ਕੁ ਕੰਮ ਇੱਕ ਵਾਰੀ ਜ਼ਰੂਰ ਸਾਬਣ ਲਾਓ, ਫਿਰ ਚਾਹੇ ਮਸ਼ੀਨ 'ਚ ਪਵਾ ਦਿਓ, ਕੋਈ ਗੱਲ ਨਹੀਂ। ਇੱਕ ਵਾਰੀ ਚੰਗੀ ਤਰ੍ਹਾਂ ਉਹਨਾਂ ਨੂੰ ਆਪ ਧੋ ਦਿਓ। ਮੈਂ ਮੰਨਦੀ ਹਾਂ ਅੱਜ ਕੱਲ੍ਹ ਡਟੋਲ ਵਗੈਰਾ ਵਾਲਾ ਪਾਉਂਦਾ ਹਰ ਇੱਕ ਹੁੰਦਾ, ਉਹ ਇਕੱਲੇ ਇਕੱਲੇ ਕੱਪੜੇ ਵਿੱਚ ਨਹੀਂ ਪੈਂਦਾ। ਤੁਸੀਂ ਇੱਕ ਵਾਰੀ ਆਪਣੇ ਜਿਹੜੇ ਅੰਦਰਲੇ ਕੱਪੜੇ ਨੇ, ਛੋਟੇ ਕੱਪੜਿਆਂ ਦੀ ਮੈਂ ਗੱਲ ਕਰਦੀ ਹਾਂ, ਵੱਡਿਆਂ ਦੀ ਨਹੀਂ ਕਰਦੀ, ਛੋਟੇ ਕੱਪੜੇ ਉਹਨਾਂ ਨੂੰ ਜ਼ਰੂਰ ਸਾਬਣ ਲਾਓ। ਜਿਹੜੇ ਮੇਰੇ ਵੀਰ ਨੇ ਜਾਂ ਮੇਰੇ ਬੇਟੇ ਨੇ ਉਹ ਉਹਦੀ ਅੰਡਰਵੀਅਰ ਨੂੰ ਲਾਉਣ ਸਾਬਣ ਜ਼ਰੂਰੀ, ਜਿਹੜਾ ਉਹ ਪਾਉਂਦੇ ਨੇ ਕੱਛਾ, ਤੇ ਜਿਹੜੀ ਮੇਰੀਆਂ ਭੈਣਾਂ ਨੇ ਉਹ ਆਪਦੇ ਦੋ ਕੱਪੜਿਆਂ ਨੂੰ ਜ਼ਰੂਰੀ ਸਾਬਣ ਆਪ ਲਾਉਣ। ਦੇਖੋ, ਇਹਦੇ ਲਾਉਣ ਨਾਲ ਸਾਡੇ ਬਹੁਤ ਸਾਰੇ ਗ੍ਰਹਿ ਨੇ ਜਿਹੜੇ ਉਹ ਮਜ਼ਬੂਤ ਹੁੰਦੇ ਨੇ। ਜਦੋਂ ਅਸੀਂ ਇਹ ਕੱਪੜੇ ਦੂਜੇ ਤੇ ਧਵਾਉਂਦੇ ਹਾਂ ਤਾਂ ਸਾਡੇ ਜਿਹੜੇ ਗ੍ਰਹਿ ਨੇ ਉਹ ਬਹੁਤ ਜ਼ਿਆਦਾ ਸਾਨੂੰ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੰਦੇ ਨੇ। ਅਸੀਂ ਛੋਟੀ ਛੋਟੀਆਂ ਗਲਤੀਆਂ ਦੀ ਬਹੁਤ ਵੱਡੀ ਸਜ਼ਾ ਭੋਗਦੇ ਹਾਂ। ਇੱਕ ਕਦੇ ਵੀ ਜਿਹੜਾ ਝਾੜੂ ਆ, ਤੁਹਾਡੀ ਆਦਤ ਹੁੰਦੀ ਆ ਦਰਾਂ ਦੇ ਮੂਹਰੇ ਰੱਖ ਦੇਣਾ, ਬਰਾਂਡਾ ਕੰਮ ਵਾਲੀ ਕੰਮ ਕਰਕੇ ਜਾਂਦੀ ਹਮੇਸ਼ਾ ਉਹਨੂੰ ਆਦਤ ਹੁੰਦੀ ਆ ਬਰਾਂਡੇ ਦੇ ਮੂਹਰੇ ਝਾੜੂ ਰੱਖਣਾ ਵਾ। ਉਹਨੂੰ ਇਹ ਗੱਲ ਕਹਿ ਦਿਓ ਵੀ ਬੱਚੇ ਜਾਂ ਭੈਣ ਜੋ ਵੀ ਤੁਹਾਡੀ ਲੱਗਦੀ ਹੈ ਵੀ ਝਾੜੂ ਹਮੇਸ਼ਾ ਇਹੋ ਜਿਹੀ ਜਗ੍ਹਾ 'ਤੇ ਰਖਾਓ ਜਿੱਥੇ ਕਿਸੇ ਦੀ ਨਿਗਾਹ ਨਾ ਚੜ੍ਹੇ, ਅਤੇ ਝਾੜੂ ਨੂੰ ਤੁਸੀਂ ਦੱਖਣ ਦਿਸ਼ਾ ਵਿੱਚ ਰਖਾਓ ਕਹਿ ਕੇ। ਬਾਕੀ ਜਿਹੜੇ ਤੁਹਾਡੇ ਪੋਚੇ ਨੇ ਤੁਸੀਂ ਕੰਧਾਂ 'ਤੇ ਜਿਹੜੇ ਜਾਂ ਫਿਰ ਜਿਹੜੇ ਹੁੰਦੇ ਨੇ ਜੰਗਲੇ ਕੋਠੇ 'ਤੇ ਉੱਥੇ ਪਵਾ ਦਿੰਦੇ ਹੋ, ਉਹ ਜਦੋਂ ਉੜਦੇ ਨੇ ਉੜ ਕੇ ਕਿਸੇ ਦੇ ਘਰੇ ਵੀ ਚਲੇ ਜਾਂਦੇ ਨੇ ਕਈ ਵਾਰੀ ਪੋਚੇ। ਪੋਚਾ ਤੁਹਾਡਾ ਉੜਨਾ ਨਹੀਂ ਚਾਹੀਦਾ। ਪੋਚੇ ਨੂੰ ਹਮੇਸ਼ਾ ਤੁਸੀਂ ਜਿੱਥੇ ਵੀ ਸੁੱਕਣਾ ਪਾਉਣਾ, ਚਾਹੇ ਕੋਈ ਨੀਵੀਂ ਤਾਰ ਬੰਨ੍ਹ ਲਓ, ਉੱਚੀ ਨਹੀਂ ਬੰਨ੍ਹਣੀ, ਕੋ ਮੈਂ ਵੀ ਸਮਝਦੀ ਹਾਂ ਵੀ ਬੁਰੇ ਲੱਗਦੇ ਨੇ ਲੀਰ ਕਚੀਰਾਂ ਜਿਹੀਆਂ ਪਾਈਆਂ ਹੋਈਆਂ, ਕੋਈ ਵਿੱਚ ਤਾਂ ਰਸੋਈ ਵਾਲੀਆਂ ਜਿਹੜੇ ਹੁੰਦੇ ਨੇ ਉਹ ਅੱਡ ਧੋਇਆ ਕਰੋ, ਉਹ ਵਿੱਚ ਨਾ ਧਵਾਇਆ ਕਰੋ। ਜਿਹੜੇ ਨੀਚੇ ਪੋਚੇ ਲਾਉਣ ਵਾਲੇ ਨੇ ਉਹ ਅੱਡ ਧੋਵੋ, ਇਹਨਾਂ ਨੂੰ ਕਦੇ ਮਿਕਸ ਨਾ ਕਰਕੇ ਧਵਾਓ। ਅਗਲੀ ਨੂੰ ਸਾਬਣ ਦੇ ਦਿਓ, ਸਾਬਣ ਦੇ ਨਾਲ ਧਵਾਓ। ਉਹ ਤੋਂ ਬਾਅਦ ਤੁਹਾਡਾ ਦਿਲ ਕਰਦਾ ਮਸ਼ੀਨ 'ਚ ਪਵਾ ਲਓ, ਇੱਕ ਵਾਰ ਪਰ ਸਾਬਣ ਨਾਲ ਧਵਾਓ, ਇਹ ਸਿੱਧੀ ਮਸ਼ੀਨ 'ਚ ਨਾ ਪਵਾਇਆ ਕਰੋ। ਅਤੇ ਇਹ ਤਾਂ ਹੋ ਗਈ ਆਪਣੀ ਝਾੜੂ ਔਰ ਪੋਚਿਆਂ ਦੀ ਗੱਲ। ਹੁਣ ਤੁਸੀਂ ਜੁੱਤੀਆਂ, ਰਾਤ ਨੂੰ ਸਾਰਿਆਂ ਦੀਆਂ ਜੁੱਤੀਆਂ ਲੌਬੀ ਦੇ ਵਿੱਚ ਪਈਆਂ ਹੁੰਦੀਆਂ ਨੇ, ਇਹਨਾਂ ਨੂੰ ਰਾਤ ਨੂੰ ਜੁੱਤੀਆਂ ਨੂੰ ਚੱਕ ਕੇ ਸਟੋਰ 'ਚ ਰੱਖ ਦਿਆ ਕਰੋ। ਜਦੋਂ ਤੁਸੀਂ ਸਵੇਰੇ ਉੱਠੋ ਤੁਹਾਨੂੰ ਜੁੱਤੀ ਨਾ ਮੱਥੇ ਲੱਗੇ। ਛੋਟੀ ਜਿਹੀ ਗੱਲ ਆ, ਦੇਖੋ ਵੱਡੀ ਨਹੀਂ ਗੱਲ ਹੈਗੀ, ਤੁਹਾਡੇ ਉੱਠਣ ਸਾਰ ਜੁੱਤੀ ਮੱਥੇ ਕਦੇ ਨਾ ਲੱਗੇ। ਹਾਂ ਮੈਂ ਮੰਨਦੀ ਤੁਸੀਂ ਕਹੋਗੇ ਵੀ ਆਂਟੀ ਜੀ ਠੰਡ ਬਹੁਤ ਆ, ਫਿਰ ਅਸੀਂ ਨੰਗੇ ਪੈਰੀਂ ਸਟੋਰ 'ਚ ਜਾਈਏ। ਨਹੀਂ, ਤੁਸੀਂ ਜਿਹੜੇ ਜੁੱਤੀ ਪਾਉਣੀ ਆ ਚੱਪਲ, ਰਾਤ ਨੂੰ ਤਾਂ ਸਾਰੇ ਆਪਾਂ ਚੱਪਲ ਪਾਉਣੇ ਆ ਨਾ, ਚੱਪਲ ਸਾਫ਼ ਸੁਥਰੀ ਹੁੰਦੀ ਆ ਆਪਣੀ। ਉਸ ਚੱਪਲ ਨੂੰ ਜ਼ਿਆਦਾ ਅੱਜ ਕੱਲ੍ਹ ਕੱਪੜੇ ਦੇ ਕੁੜੀਆਂ ਵਰਤਦੀਆਂ ਨੇ, ਫੋਮ ਵਗੈਰਾ ਦੀ ਵਰਤਦੀ ਨਹੀਂ ਹੈਗੀਆਂ। ਚੱਲ ਜੇ ਤੁਸੀਂ ਵਰਤਦੇ ਵੀ ਉਹ ਚੱਪਲ ਆਪਣੀ ਅੰਦਰ ਹੀ ਰਹਿੰਦੀ ਹੈ। ਉਹ ਆਪਣੀ ਰਾਤ ਨੂੰ ਜਦੋਂ ਉੱਠਣਾ ਇੱਕ ਵਾਰੀ ਪਹਿਲਾਂ ਜੁੱਤੀ ਬਣੀ ਪੈਰ ਨਹੀਂ ਟਿਕਾਉਣੇ, ਆਪਦੇ ਹੱਥਾਂ ਬਣੀ ਇਸ ਤਰ੍ਹਾਂ ਕਰਨਾ ਅਤੇ ਕਰਕੇ ਆਪਦੇ ਮੂੰਹ ਦੇ ਉੱਤੇ ਆਏ ਹੱਥ ਫੇਰ ਲੈਣੇ। ਹੇ ਮਾਲਕਾ ਤੰਦਰੁਸਤੀ ਬਖਸ਼ੀ ਆ, ਹੱਥ ਪੈਰ ਠੀਕ ਨੇ ਸਾਡੇ, ਅੱਲਾ ਗੋਡ ਵਾਹਿਗੁਰੂ ਰਾਮ ਜੋ ਵੀ ਤੁਸੀਂ ਕਹਿੰਦੇ ਹੋ, ਉਹਨੂੰ 5 ਵਾਰ ਬੈੱਡ 'ਤੇ ਬੈਠ ਕੇ ਧਿਆ ਲਓ, ਉਹ ਤੋਂ ਬਾਅਦ ਆਪਦੀ ਚੱਪਲ ਪਾ ਲਓ, ਪਰ ਤੁਹਾਡੇ ਮੱਥੇ ਨਾ ਲੱਗੇ ਚੱਪਲ ਉੱਠਣ ਸਾਰ। ਹੁਣ ਤੁਸੀਂ ਕੀ ਕਰਨਾ, ਤੁਹਾਨੂੰ ਸਾਰਿਆਂ ਨੂੰ ਬਹੁਤ ਵੱਡੀ ਇੱਕ ਪਰੇਸ਼ਾਨੀ ਹੋਰ ਆ, ਲੱਛਮੀ ਨਹੀਂ ਆ ਰਹੀ ਘਰ ਦੇ ਵਿੱਚ, ਜਾਂ ਫਿਰ ਬਿਮਾਰੀਆਂ ਜਾਂ ਮੁਕੱਦਮਾ ਜ਼ਹਿਮਤ, ਹੋਰ ਬਹੁਤ ਪੁੱਠੇ ਸਿੱਧੇ ਕੰਮ ਨੇ ਜਿਹੜੇ ਸਾਡੇ ਘਰ ਦੇ ਵਿੱਚ ਹੋ ਰਹੇ ਨੇ। ਤੁਸੀਂ ਕੀ ਕਰਨਾ, ਇੱਕ ਵਧੀਆ ਕੁਆਲਿਟੀ ਦਾ, ਅੱਛੀ ਕੁਆਲਿਟੀ ਕਹਿੰਦੀ ਮੈਂ, ਪਰਫਿਊਮ ਨਹੀਂ ਕਹਿੰਦੀ, ਮੈਂ ਤੁਹਾਨੂੰ ਇਤਰ ਕਹਿਣ ਲੱਗੀ ਹਾਂ। ਬਹੁਤ ਅੱਛੀ ਕੁਆਲਿਟੀ ਦਾ ਇਤਰ ਦੀ ਸ਼ੀਸ਼ੀ ਲੈ ਲਓ, ਭਾਵੇਂ ਛੋਟੀ ਲੈ ਲਓ। ਹੁਣ ਤਾਂ ਇੱਕ ਸੌਖਾ ਜਿਹਾ ਕੰਮ, ਮੂਹਰੇ ਰੂਲਾ ਲੱਗਿਆ ਹੁੰਦਾ, ਉਸ ਰੂਲੇ ਨੂੰ ਇੱਥੇ ਘਸਾ ਲਓ, ਇੱਥੇ ਘਸਾ ਕੇ ਐਂ ਕਰ ਲਓ, ਫਿਰ ਉਹਨੂੰ ਨਾ ਇਸ ਤਰ੍ਹਾਂ ਕੰਨਾਂ 'ਤੇ ਗਰਦਨ 'ਤੇ ਘਸਾ ਲਓ। ਇਹ ਕਦੋਂ ਕਰਨਾ? ਸਵੇਰੇ, ਸ਼ਾਮ ਨੂੰ ਨਹੀਂ ਲਾਉਣਾ ਹੈਗਾ।
ਜਿਹੜੀਆਂ ਮੇਰੀਆਂ ਭੈਣਾਂ ਨੇ ਉਹ ਵੀ, ਜਿਹੜੇ ਛੋਟੇ ਬੱਚੇ ਨੇ 5 ਸਾਲ ਤੋਂ ਘੱਟ ਉਮਰ ਦੇ, ਉਹਨਾਂ ਦੇ ਇਹ ਨਹੀਂ ਲਾਉਣਾ। ਜਿਹੜੀਆਂ ਮੇਰੀਆਂ ਧੀਆਂ ਭੈਣਾਂ ਨੇ ਉਹ ਸਮਝਣ ਇਸ ਚੀਜ਼ ਨੂੰ, ਉਹਨਾਂ ਨੇ 5 ਦਿਨ ਨਹੀਂ ਲਾਉਣਾ। ਸਮਝ ਗਏ ਨਾ ਉਸ ਚੀਜ਼ ਨੂੰ ਤੁਸੀਂ ਵੀ? ਮੈਂ ਸਪਸ਼ਟ ਸਪਸ਼ਟ ਹੀ ਕਹਿ ਰਹੀ ਹਾਂ ਵੀ ਮਹੀਨੇ ਦੇ ਵਿੱਚ 5 ਦਿਨ ਤੁਸੀਂ ਨਹੀਂ ਲਾਵੋਗੀਆਂ। ਮੇਰੀਆਂ ਧੀਆਂ ਭੈਣਾਂ ਮਹੀਨੇ ਦੇ ਵਿੱਚ 5 ਦਿਨ ਇਸ ਇਤਰ ਦਾ ਨਹੀਂ ਇਸਤੇਮਾਲ ਕਰਨੀ ਹੈ। ਇਹਦੇ ਹੁਣ ਫਾਇਦੇ ਕੀ ਕੀ ਨੇ? ਇਹਦੇ ਨਾਲ ਤੁਹਾਡੇ ਕੋਲ ਧਨ ਟਿਕੂਗਾ, ਤੁਹਾਡੀ ਪਰਸਨੈਲਿਟੀ ਵਧੂਗੀ, ਤੁਹਾਡੇ ਕਿਸੇ ਵੀ ਆਫਿਸ ਦੇ ਵਿੱਚ ਜਾਂਦੇ ਹੋ, ਕਿਤੇ ਵੀ ਜਾਂਦੇ ਹੋ, ਇਹ ਨਾ ਸਮਝੋ ਵੀ ਖੁਸ਼ਬੂ ਕਰਕੇ ਹੋਇਆ। ਇਹ ਜਿਹੜਾ ਹੈ ਇਹ ਗ੍ਰਹਿਾਂ ਨੂੰ, 9 ਗ੍ਰਹਿਾਂ ਨੂੰ ਖਿੱਚਦਾ। ਤੁਹਾਡੇ 9 ਗ੍ਰਹਿ ਨੇ ਕਾਬੂ ਕਰ ਲੈਣੇ ਨੇ। ਛੋਟਾ ਜਿਹਾ, ਜੇ ਤੁਹਾਨੂੰ ਹੋ ਸਕੇ ਜੈਸਮੀਨ ਅਤਰ ਮਿਲ ਜਵੇ, ਜੈਸਮੀਨ ਅਤਰ, ਉਹਦਾ ਨਾਮ ਆ ਜੈਸਮੀਨ, ਕਿਸੇ ਲੜਕੀ ਨੂੰ ਨਾ ਸਮਝ ਲਓ ਵੀ ਲੜਕੀ ਕਹਿੰਦੀ ਹੈ, ਜੈਸਮੀਨ ਅਤਰ ਆ, ਉਹ ਮਿਲ ਜਵੇ ਅੱਛੀ ਕੁਆਲਿਟੀ ਦਾ, ਉਹ ਵੀ ਨਕਲੀ ਕੁਆਲਿਟੀ ਦਾ ਆ ਰਿਹਾ ਨਾਲ। ਅੱਛੀ ਚੰਗੀ ਕੁਆਲਿਟੀ ਦੀ ਪਛਾਣ ਹੁੰਦੀ। ਅੱਜ ਕੱਲ੍ਹ ਤਾਂ ਕੁੜੀਆਂ ਮੁੰਡੇ ਕੱਢ ਲੈਂਦੇ ਨੇ, ਗੂਗਲ 'ਤੇ ਸਭ ਕੁਛ ਦੇਖ ਲੈਂਦੇ ਨੇ ਵੀ ਇਹ ਅੱਛੀ ਕੁਆਲਿਟੀ ਆ ਜਾਂ ਨਕਲੀ ਕੁਆਲਿਟੀ ਆ ਜਾਂ ਰੀਅਲ ਆ ਜਾਂ ਇਹ ਫੇਕ ਆ। ਹੁਣ ਤਾਂ ਜ਼ਿਆਦਾ ਇੰਨਾ ਹੈ ਨਹੀਂ। ਉਹਨੂੰ ਤੁਸੀਂ ਡੇਲੀ ਲਾਉਣਾ ਸ਼ੁਰੂ ਕਰ ਦਿਓ। ਲੜਕੀਆਂ ਨੇ ਜਿਹੜੀਆਂ ਮੇਰੀ ਭੈਣਾਂ ਨੇ, ਉਹ 5 ਦਿਨ ਨਹੀਂ ਲਾਉਣਗੀਆਂ ਮਹੀਨੇ ਦੇ ਵਿੱਚ। ਜਿਹੜੇ ਮੇਰੇ ਭਰਾ ਨੇ ਉਹ ਜਾਂ ਮੇਰੇ ਬੇਟੇ ਨੇ, ਜਦੋਂ ਤੁਸੀਂ ਨਹਾਉਣਾ ਧੋਣਾ, ਕਿਸੇ ਵੀ ਕੰਮ 'ਤੇ ਜਾਣਾ, ਤੁਸੀਂ ਇਹ ਜ਼ਰੂਰ ਲਾ ਕੇ ਨਿਕਲੋ। ਬਾਕੀ ਰਹੀ ਗੱਲ ਸ਼ਾਮ ਟਾਈਮ ਕਿਸੇ ਨੇ ਇਹਦਾ ਇਸਤੇਮਾਲ ਨਹੀਂ ਕਰਨਾ। ਇਹਦੇ ਫਾਇਦੇ ਬਹੁਤ ਨੇ। ਤੁਹਾਡੇ 9 ਦੇ 9 ਗ੍ਰਹਿ ਤੁਹਾਡੇ ਮੁੱਠੀ ਵਿੱਚ ਹੋਣਗੇ, ਤੁਹਾਡੀ ਕਿਸਮਤ ਖੁੱਲੂਗੀ ਜਦ ਤੋਂ ਤੁਸੀਂ ਇਹ ਕੰਮ ਕਰਨ ਲੱਗੇ। ਪਹਿਲੇ ਦਿਨ ਤੋਂ ਰਿਜ਼ਲਟ ਇਸ ਦਾ ਪਹਿਲੇ ਦਿਨ ਤੋਂ ਹੀ ਮਿਲੇਗਾ। ਦੇਖੋ ਤੁਸੀਂ, ਮੈਂ ਕਿੰਨੇ ਟੋਟਕੇ ਪਾਉਣੀ ਆ, ਇਹੋ ਜਿਹੀ ਗੱਲ ਨਹੀਂ, ਸਭ ਦਾ ਬੜਾ ਵਧੀਆ ਰਿਜ਼ਲਟ ਆ ਰਿਹਾ। ਕਈਆਂ ਨੂੰ ਡਾਊਟ ਹੁੰਦਾ ਵੀ ਖਨੀ ਇਹ ਝੂਠ ਬੋਲਦੇ ਨੇ ਜੀ। ਦੇਖੋ, ਜਿਨ੍ਹਾਂ ਨੂੰ ਡਾਊਟ ਆ, ਸਾਡੇ ਪੇਜ ਬਣੇ ਨੇ Sehaljot-Somal ਫੇਸਬੁੱਕ 'ਤੇ, ਅਤੇ ਫੇਸਬੁੱਕ 'ਤੇ ਇਹ ਪੇਜ ਬਣਿਆ ਸਾਡਾ ਸਵਰਾਜ 855। ਉਹਨਾਂ ਉੱਪਰ ਮੈਂ ਡੇਲੀ ਸਟੇਟਸ ਵੀ ਲਾਉਂਦੀ ਹਾਂ ਅਤੇ ਮੈਂ ਉਹਦਾ ਸ਼ੋਰਟ ਲਾ ਕੇ ਵੀ ਲਾਉਂਦੀ ਹਾਂ। ਹਾਂ, ਕਈ ਮੇਰੀਆਂ ਧੀਆਂ ਭੈਣਾਂ ਜਿਹੜੇ ਹੁੰਦੀਆਂ ਨੇ, ਜਿਹੜਾ ਕਮੈਂਟ ਆ ਆਪਦੀ ਆਈਡੀ ਤੋਂ ਨਹੀਂ ਕਰਦੀਆਂ ਹੁੰਦੀਆਂ, ਮੈਂ ਉਹਨਾਂ ਦੀ ਮਜਬੂਰੀ ਸਮਝਦੀ ਹਾਂ। ਉਹਨਾਂ ਨੂੰ ਮੇਰਾ ਕਿਹਾ ਹੋਇਆ ਵੀ ਤੁਸੀਂ ਨਾ ਮੈਨੂੰ WhatsApp message ਛੱਡ ਦਿਆ ਕਰੋ। ਉਹ ਧੀਆਂ ਭੈਣਾਂ ਕੁੜੀਆਂ ਮੈਨੂੰ WhatsApp message ਛੱਡਦੀਆਂ ਨੇ, ਜਾਂ ਫਿਰ ਮੈਂ ਕਈ ਮੁੰਡਿਆਂ ਤੋਂ ਵੀ ਕਹਿ ਦਿੰਦੀ ਹਾਂ ਵੀ ਮੈਨੂੰ WhatsApp message ਛੱਡ ਦਿਓ, ਕਿਉਂ ਜਿਹੜੇ ਮੈਸੇਜ ਹੁੰਦਾ ਥੱਲੇ ਚਲੇ ਜਾਂਦਾ, ਕਈ ਵਾਰ ਤਾਂ ਵਿਚਾਰਿਆਂ ਦਾ ਰਹਿ ਹੀ ਜਾਂਦਾ। ਇੱਕ ਮੈਨੂੰ ਕਹਿੰਦਾ, ਆਂਟੀ ਮੈਂ ਤਾਂ ਹੋ ਗਿਆ 20 ਦਿਨ ਮੈਸੇਜ ਛੱਡੇ ਨੂੰ ਤੁਹਾਡੇ ਕੋਲ। ਮੈਂ ਕਿਹਾ ਵੀ ਮੇਰੇ ਕੋਲ ਪਹੁੰਚੇ ਨਹੀਂ, ਨੀਚੇ ਚਲੇ ਗਿਆ ਕਿਤੇ ਵੀ। ਹੁਣ ਮੈਂ ਨਾਲੇ ਸਾਰੇ ਥੋੜ੍ਹੀ ਦੇਖਦੀ ਹਾਂ ਮੈਸੇਜ, ਕੋਈ ਹੁੰਦਾ ਉੱਪਰ ਆ ਗਿਆ ਤਰਦਾ ਤਰਦਾ ਦੇਖ ਲਿਆ, ਨਹੀਂ ਨਾ ਸੀ। ਇਹ ਕੰਮ ਕਰੋ, ਤੁਹਾਨੂੰ ਪਹਿਲੇ ਦਿਨ ਤੋਂ ਰਿਜ਼ਲਟ ਮਿਲੂਗਾ। ਕਿ ਕੀ ਇੰਨਾ ਕੁ ਬੁੜੀਆਂ ਅੱਗੇ ਕਾਕੜਾ ਕਹਿੰਦੀਆਂ ਹੁੰਦੀ ਸੀ ਉਹਨੂੰ, ਜਦੋਂ ਮਤਲਬ ਕਾਕੜਾ ਲੈ ਆਈ ਭਾਈ, ਉਹ ਕੱਪੜਿਆਂ 'ਚ ਰੱਖ ਲਾਂਗੇ ਵੀ ਖੁਸ਼ਬੂ ਖੁਸ਼ਬੂ ਵਧੀਆ ਆਊਗੀ। ਪਰ ਇਹਦਾ ਜਿਹੜਾ ਕਮਾਲ ਆ, ਬਹੁਤ ਵਧੀਆ। ਹਾਂ, ਤੁਹਾਡੇ ਘਰੇ ਲక్ష్ਮੀ ਦੀ ਫੋਟੋ ਆ, ਉਹ ਜ਼ਰੂਰ ਰੱਖੋ। ਉਹਨੂੰ ਚਮੇਲੀ ਦੇ ਤੇਲ ਦਾ ਜਿਹੜਾ ਹੈਗਾ ਆਪਣੇ ਪੂਜਾ ਰੂਮ ਦੇ ਵਿੱਚ ਇਸ ਤਰ੍ਹਾਂ ਛਿੱਟਾ ਦਿਓ, ਉਹਦੇ ਨਾਲ ਲక్ష్ਮੀ ਦੇ ਦਰਵਾਜ਼ੇ ਬਹੁਤ ਖੁੱਲ੍ਹਦੇ ਨੇ। ਇਹਦੇ ਨਾਲ ਤੁਹਾਡੇ 9 ਗ੍ਰਹਿ ਸ਼ਾਂਤ ਹੋਣੇ ਨੇ। ਜਿਹੜਾ ਤੁਹਾਨੂੰ ਮੈਂ ਇੱਤਰ ਕਿਹਾ, ਆਪਦੇ ਇੱਥੇ ਲਾਉਣ ਨੂੰ, ਇੱਥੇ ਲਾਉਣਾ ਇਹ ਇੱਤਰ, ਇੱਥੇ ਲਾ ਕੇ ਇਸ ਹੱਥ ਨਾਲ ਇਹ ਘਸਾ ਲੈਣਾ, ਘਸਾ ਕੇ ਇਸ ਤਰ੍ਹਾਂ ਕਰ ਲੈਣਾ, ਬੱਚਿਆਂ ਦੇ ਮਾੜਾ ਜਿਹਾ ਇਸੇ ਤਰ੍ਹਾਂ ਕਰਨਾ। ਦੇਖਿਓ ਤੁਸੀਂ, ਮਤਲਬ ਤੁਸੀਂ ਹੈਰਾਨ ਮੰਨ ਜਾਓਗੇ। ਇੱਕ ਇੰਨੀ ਇੱਕ ਚੀਜ਼, ਵੱਡਾ ਨਹੀਂ ਲੈਣ ਦੀ ਗੁੰਜਾਇਸ਼, ਜਿਹਦੇ ਵਿੱਚ 100 200 ਦਾ ਨਹੀਂ ਲੈਣ ਦੀ ਗੁੰਜਾਇਸ਼, ਛੋਟਾ ਮੈਨੂੰ ਉਮੀਦ ਆ 30 35 ਕੁ ਦਾ ਆ ਜਾਂਦਾ। ਛੋਟਾ ਲੈ ਕੇ ਤਾਂ ਦੇਖੋ ਨਾ ਵਰਤ ਕੇ ਕੇਰਾਂ ਹੈ। ਮੈਂ ਜ਼ਿਆਦਾ ਮਹਿੰਗੀ ਨਹੀਂ ਦੱਸਦੀ, ਮੈਨੂੰ ਵੀ ਪਤਾ ਜਿੰਨੇ ਵੀ ਲੋਕ ਮੇਰੀ ਵੀਡੀਓ ਦੇਖਦੇ ਨੇ, ਸਭ ਤੋਂ ਵੱਧ ਗਰੀਬ ਲੋਕ ਜਾਂ ਦੁਖੀ ਲੋਕ, ਜਿਨ੍ਹਾਂ ਨੂੰ ਜੋਤਸ਼ੀਆਂ ਸਿਆਣਿਆਂ ਨੇ ਲੁੱਟ ਕੇ ਖਾ ਲਿਆ। ਦੇਖੋ, ਪਹਿਲੀ ਤਾਂ ਗੱਲ ਮੇਰੇ ਕੋਲੇ ਆਉਣਾ ਹੈ ਨਹੀਂ, ਪੈਸਾ ਕੋਈ ਨਹੀਂ ਲੱਗਦਾ, ਵੀਡੀਓ ਵਾਚ ਕਰਨੀ ਹੈ ਨਾ। ਇੱਕ ਗੱਲ ਨਾ ਭੁੱਲਿਆ ਕਰੋ, ਵੀਡੀਓ ਉੱਤੇ ਕਮੈਂਟ ਜ਼ਰੂਰ ਲਿਖਿਆ ਕਰੋ, ਵਾਹਿਗੁਰੂ, ਅੱਲਾ, ਗੋਡ, ਜੋ ਵੀ ਤੁਹਾਡੀ ਇੱਛਾ। ਦੇਖੋ, ਇਹਦੇ ਨਾਲ ਹਾਜ਼ਰੀ ਲੱਗ ਜਾਂਦੀ ਹੈ। ਦੂਜੀ ਗੱਲ, ਲਾਇਕ ਕਰਨਾ ਵੀਡੀਓ ਨੂੰ ਨਾ ਭੁੱਲਿਆ ਕਰੋ, ਲਾਇਕ ਜ਼ਰੂਰ ਕਰਿਆ ਕਰੋ। ਦੇਖੋ, ਇਹ ਦੋ ਗੱਲਾਂ ਮੈਂ ਕਹਿੰਦੀ ਹਾਂ। ਤੀਜਾ ਮੈਂ ਕਹਿੰਦੀ ਹਾਂ ਵੀ ਜਿਹੜਾ ਤੁਹਾਡਾ ਫਾਇਦਾ ਹੁੰਦਾ, ਉਹਦਾ ਮੈਨੂੰ ਮੈਸੇਜ ਜ਼ਰੂਰ ਛੱਡਿਆ ਕਰੋ, ਕਿ ਕਿਸੇ ਹੋਰ ਦਾ ਭਲਾ ਹੋ ਜਾਂਦਾ। ਜਦੋਂ ਤੁਸੀਂ ਨੱਕਾ ਲਾ ਦਿੰਦੇ ਹੋ, ਗਾਹਾਂ ਦੱਸਦੀਆਂ ਨਹੀਂ, ਤੁਹਾਡੇ ਕੰਮ ਰੁਕ ਜਾਂਦੇ ਨੇ। ਮੇਰੇ ਕੋਲੇ ਬਹੁਤ ਫੋਨ ਆਉਂਦੇ, ਸਾਡੇ ਕੰਮ ਤਾਂ ਪਹਿਲਾਂ ਬਹੁਤ ਬਣੇ ਸੀ, ਹੁਣ ਨਹੀਂ ਬਣਦੇ। ਮੈਂ ਕਿਹਾ ਫਿਰ ਮੈਸੇਜ ਛੱਡਿਆ ਸੀ? ਕਹਿੰਦੀਆਂ ਨੇ ਨਹੀਂ। ਮੈਂ ਕਿਹਾ ਬਸ ਫਿਰ ਇਹੀ ਤਾਂ ਗਲਤੀ ਕਰਦੀ ਹੋ ਨਾ, ਜਾਂ ਮੈਸੇਜ ਨਹੀਂ ਛੱਡਦੀਆਂ। ਕਿੱਡੀ ਕੁ ਵੱਡੀ ਗੱਲ ਹੈ, ਮੈਂ ਕਿਸੇ ਤੋਂ ਪੈਸਾ ਤਾਂ ਮੰਗਦੀ ਨਹੀਂ, ਨਾ ਮੈਂ ਫੋਨ 'ਤੇ ਗੱਲ ਕਰਨ ਦਾ ਪੈਸਾ ਮੰਗਦੀ ਹਾਂ ਅਤੇ ਨਾ ਮੈਂ ਕਿਸੇ ਦਾ ਕੰਮ ਹੋਏ ਤੋਂ ਬਾਅਦ ਪੈਸਾ ਮੰਗਦੀ ਹਾਂ, ਨਾ ਕੋਈ ਮੇਰਾ ਸਕੈਨਰ ਕਿਤੇ ਲਾਇਆ। ਹਾਂ, ਇੱਕ ਜ਼ਰੂਰ ਆ, ਮੇਰੀਆਂ ਵੀਡੀਓ ਪਾ ਕੇ ਇੱਕ ਲੁੱਟਣ ਲੱਗੀ ਹੋਈ ਹੈ ਲੋਕਾਂ ਨੂੰ ਇੰਸਟਾਗ੍ਰਾਮ 'ਤੇ। ਮੈਂ ਵੀ ਆਪਦਾ ਇੰਸਟਾਗ੍ਰਾਮ 'ਤੇ ਹੁਣ ਪੇਜ ਬਣਾਇਆ ਅਤੇ ਥੋੜ੍ਹੇ ਦਿਨ ਹੋਏ ਨੇ, ਮੈਂ ਉੱਤੇ ਆਪਦਾ ਨੰਬਰ ਲਾਉਂਦੀ ਹਾਂ। ਪਹਿਲਾਂ ਮੇਰਾ ਜਿਹੜਾ 88725 ਵਾਲਾ ਸੀ ਅਤੇ 44123 ਵਾਲਾ ਸੀ, ਉਹਦੇ 'ਤੇ ਗੱਲ ਸਮਝ ਨਹੀਂ ਸੀ ਆਉਂਦੀ। ਮੈਂ ਉਹ ਨੰਬਰ, ਮੈਂ ਦੂਜਾ ਹੁਣ WhatsApp number ਲਾ ਰਹੀ ਹਾਂ ਸਾਰੇ ਕਿਤੇ, ਕਿ ਉਹ WhatsApp ਉੱਤੇ ਅਗਲਾ ਮੈਸੇਜ ਛੱਡ ਦਿੰਦਾ, ਮੈਨੂੰ ਵੀ ਸੌਖਾ ਅਤੇ ਅਗਲੇ ਨੂੰ ਵੀ ਸੌਖਾ ਹੋ ਗਿਆ ਇਹ ਕੰਮ। ਅਤੇ ਉਹ ਪੈਸੇ ਲੈਂਦੀ ਆ ਲੋਕਾਂ ਤੋਂ 1100, 2100, 5100, 500। ਦੇਖੋ ਲੋਕੀ ਕਿਵੇਂ ਲਟਾਈ ਕਰਵਾ ਰਹੇ ਨੇ। ਨਾਲੇ ਮੈਂ ਡੇਲੀ ਕਹਿੰਦੀ ਹਾਂ ਬਾਈ ਭਾਈ, ਨਾ ਮੈਂ ਪੈਸਾ ਲੈਂਦੀ ਹਾਂ, ਨਾ ਮੈਂ ਲਵਾਂਗੀ ਅਤੇ ਨਾ ਮੈਂ ਲੈਣਾ ਹੈ। ਇੰਨਾ ਵੀ ਲੋਕ ਸਮਝਦੇ ਨਹੀਂ, ਪਤਾ ਨਹੀਂ ਕਿਉਂ ਇੰਨੇ ਅਲਝੇ ਫਿਰਦੇ ਨੇ। ਮੈਨੂੰ ਵੀ ਪੁੱਛਣਗੇ ਕਿੰਨੇ ਪੈਸੇ ਲੈਣੇ ਜੀ ਤੁਸੀਂ? ਮੈਂ ਕਿਹਾ ਜੇ ਪੈਸੇ ਲੈਣੇ ਨੇ ਭਾਈ, ਕਿਤੇ ਹੋਰ ਵਗ ਜਾਓ। ਜੇ ਤੁਹਾਡੀ ਜੇਬ ਜ਼ਿਆਦਾ ਭਾਰੀ ਹੋਈ ਹੈ ਨਾ, ਫਿਰ ਮੇਰੇ ਨਾਲ ਗੱਲ ਨਾ ਕਰਿਓ। ਜਿੱਥੇ ਤੁਸੀਂ ਮਰਜ਼ੀ ਜਾਓ, ਜਿੱਥੋਂ ਮਰਜ਼ੀ ਤੁਸੀਂ ਆਪਦਾ ਜੋ ਵੀ ਤੁਹਾਨੂੰ ਚੰਗਾ ਲੱਗਦਾ, ਤੁਸੀਂ ਕਿਤੋਂ ਵੀ ਆਪਦਾ ਫਾਇਦਾ ਕਰਵਾ ਸਕਦੇ ਹੋ। ਅੱਛਾ ਜੀ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।